ਕਾਕਾ ਸਾਹਿਬ ਵਾਇਨ ਜੀ ਕੀ ਪਤ ਹੈ ਨੋਨੀ ਮਾਨ ਜੀ ਤੇ ਬੋਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਅਨੰਦਪੁਰ ਭੇਜਿਆ ਆ ਇੱਕ ਹੈਜਾ ਪਰਿਵਾਰ ਹੈ ਜਿਹੜਾ ਵਰਕਰਾਂ ਨਾਲ ਖੜਦਾ ਹੈ ਤੇ ਕਾਲੀ ਦਲ ਦਾ ਵਫਾਦਾਰ ਹੈ ਐਮਪੀ ਸਾਹਿਬ ਸਰ ਜ਼ੋਰਾ ਸਿੰਘ ਮਾਨ ਮੇਰੇ ਪਿਤਾ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੇ ਸਾਥਾ ਸੀ ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ ਨਾਲ ਬੰਦੇ ਹੁੰਦੇ ਸੀ ਬੰਦੂਕ ਲੈ ਕੇ ਜਦੋਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹਦੇ ਕੋਈ ਕਰਦਾ ਹੈ ਆਸੀ ਰਿਸ਼ਤਾ ਤੇ ਉਹ ਵੀ ਰਿਸ਼ਤਾ ਪੀੜੀ ਤੇ ਪੀੜੀ ਚੱਲੀ ਜਾਂਦਾ ਹੈ ਉਹ ਨੋਨੀ ਤੇ ਬੋਬੀ ਜਮਾਂ ਪਰਵਾਮ ਮੰਗੂਆਂ ਸਾਰਾ ਪਰਿਵਾਰ ਹੀ ਪਰਵਾਮ ਮੰਗੂਆਂ ਇਹਨਾਂ ਨਾਲ ਜੋ ਤੱਕਾ ਹੋਇਆ ਤੇ ਜਿਹਨੇ ਕੀਤਾ ਹੁਣ ਤਾਂ 7-8 ਮਹੀਨੇ ਰਹਿ ਗਏ ਬੋਲੋ ਇਸਮ ਹੈ ਪਰਮਾਤਮਾ ਮੇਰ ਕੰਮ ਤੁਹਾਡਾ ਸਾਥ ਹੋਏ ਸਰਕਾਰ ਤੁਸੀਂ ਆਪਣੀ ਲੈ ਆਓ ਮੈਂ ਇਹਨਾ ਕਹਿਣਾ ਚਾਹਣਾ ਗਰੂ ਸਰ ਹਾ ਹੈਲੋ ਹੁਣ ਇਹ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਘੜਦੇ ਹੋ ਨਹੀਂ ਘੜ ਕਰ ਆ ਪਤਾਂ ਜਮਾਈ ਨੇੜੇ-ਨੇੜੇ ਲਿਆ ਕੇ ਨਾ ਹੁਣ ਤਾਂ 6-10 ਹਜ਼ਾਰ ਦੀ ਲਾਓ ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ ਇੱਥੇ ਥੋੜੀ ਸੇਵਾ ਕਰਿਆ ਕਰੋ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਹਾਲਾਤ ਦੇਖੋ ਕੀ ਬਣੇ ਪਏ ਮੈਂ ਥੋੜੇ ਦਿਨ ਪਹਿਲੇ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲਾਂ 'ਚ ਕਿਹੜੇ ਮੁੱਖ ਮੰਤਰੀ ਬਣੇ ਐ ਤੇ ਉਹਨਾਂ ਨੇ ਕੀ ਕੀਤਾ ਫਿਰ ਮੈਨੂੰ ਜਨ ਲੱਗ ਗਿਆ ਇੱਕ ਮੁੱਖ ਮੰਤਰੀ ਜਾਨੀ ਜ਼ੈਲ ਸਿੰਘ ਬਣੇ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕੀ ਕੀ ਦੇਣ ਆ ਉਹਨਾਂ ਦੇ ਪੰਜਾਬ ਨੂੰ ਕੋਈ ਕਿਹੜਾ ਪੁਲ ਬਣਾਇਆ ਕਿਹੜੀ ਸੜਕਾਂ 'ਤੇ ਕੁਝ ਵੀ ਨਹੀਂ ਪਤਾ ਨਾ ਕੋਈ ਕੀਤਾ ਦਰਬਾਰਾ ਸਿੰਘ ਬਣਿਆ 5 ਸਾਲ ਕਾਂਗਰਸ ਦੇ ਬਿਆਨ ਸਿੰਘ ਬਣਿਆ 5 ਸਾਲ ਕਾਂਗਰਸ ਦਾ ਹੈ ਕੈਪਟਨ ਅਮਰਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਕਾਂਗਰਸ ਦਾ ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ ਅੱਖਾਂ ਨਹੀਂ ਥੋੜਿਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ 5 ਸਾਲ ਐਸ਼ ਕਰਨ ਵਾਸਤੇ ਆਉਂਦੇ ਲੁੱਟਣ ਆਉਂਦੇ ਐ ਤੇ ਹੁਣ ਆਲਾ ਤਾਂ ਜਮੇ ਪਾਗਲਾ ਹੈ ਇੰਨੇ ਕਿਹੜਾ ਸ਼ਰਮ ਆਉਂਦੀ ਹੈ ਕਿ ਮੁੱਖ ਮੰਤਰੀ ਹੈ ਤੁਸੀਂ ਦੇਖ ਲਓ 30 ਸਾਲ ਆਏ ਹੈ ਮੁੱਖ ਮੰਤਰੀ ਜੇ ਪੰਜੇ ਛੇ ਤੇ ਇੱਕ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹੜੇ 22 ਸਾਲ ਰਹੇ ਪੰਜ ਔਰ ਮੁੱਖ ਮੰਤਰੀ ਬਣੇ ਮੈਂ ਕਿਤੇ ਕਿਤੇ ਸੋਚਦਾ ਹੁਣ ਜੇ ਬਾਪੂ ਬਾਦਲ ਸਿਆਸਤ 'ਚ ਨਾ ਆਉਂਦੇ ਤੇ ਐ ਜਿਹੜੇ 6 ਆਏ ਸੀ ਐ ਜਿਹੇ 4 ਖੋਰ ਆ ਜਾਂਦੇ ਐ ਮੰਗ ਜਰਦਾ ਕਿਹਨੇ ਦੀਵਲ ਕਨੈਕਸ਼ਨ ਦੇਣੇ ਸੀ ਸਾਨੂੰ ਕਿਹਨੇ ਮੁੱਕੇ ਦੇਣੇ ਸੀ ਕਿਹਨੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ ਕਿਹਨੇ ਆਟਾ ਤਾਲ ਦੇਣਾ ਸੀ ਕਿਹਨੇ ਸ਼ਗਨ ਦੇਣਾ ਸੀ ਕਿਹਨੇ ਪੈਨਸ਼ਨ ਦੇਣਾ ਸੀ ਕਿਹਨੇ ਸਾਨੂੰ ਐਮਐਸਪੀ ਲਿਆਉਣੀ ਸੀ ਥੋੜੀਆਂ ਪਿੰਡਾਂ 'ਚ ਮੰਡੀਆਂ ਬਣਾਉਣੀਆਂ ਸੀ ਇੱਕੋ ਬੰਦਾ ਜਿਹਨੇ ਸਾਰਾ ਕੁਝ ਕੀਤਾ ਐ ਤੁਸੀਂ ਕੱਲ ਦੇਖ ਲਓ ਜਦੋਂ ਉਹ ਆਉਂਦੇ ਸਰਕਾਰ ਤੁਸੀਂ ਉਹ ਬੰਦੀ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ ਉਹਨਾਂ ਸੀ ਕੰਲਾ ਸੇਵਾ ਕਰਨਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਕਿਸੇ ਨਾ ਕਿਸੇ ਪਿੰਡ 'ਚ ਸ਼ਹਿਰ 'ਚ ਮੰਡੀ 'ਚ ਹੁੰਦੇ ਦੱਸੋ ਕੀ ਚਾਹੀਦਾ ਦੱਸੋ ਕੀ ਕਰਨਾ ਹੈ ਤੁਸੀਂ ਜਿੰਨੀ ਡਿਵੈਲਪਮੈਂਟ ਹੈ ਜਿੰਨੀ ਡਿਵੈਲਪਮੈਂਟ ਹੈ ਉਹ ਤਾਂ ਹੀ ਹੋਈ ਹੈ ਜਦੋਂ ਕਾਲੀ ਸਰਕਾਰ ਆਉਂਦੀ ਹੈ ਇੱਕ ਨਿਸ਼ਾਨੀ ਥੋੜੀ ਕਿਸੇ ਦਿਨੀ ਹੈ ਆ ਸਾਰੇ ਜੋ ਜੇ ਐਮਐਲਏ ਬਣਨ ਵਾਸਤੇ ਗਨਮੈਨ ਲੈਣ ਵਾਸਤੇ ਚੇਅਰਮੈਨੀਆਂ ਲੈਣ ਵਾਸਤੇ ਮੰਤਰੀ ਬਣਨ ਵਾਸਤੇ ਆਉਂਦੇ ਆ ਜੇ ਮੰਤਰੀ ਬਣ ਜਾਣਗੇ ਹੋਠ ਅਕੀ ਡੋਰੀ ਮਾਰਾਂਗੇ ਆ ਜਿਹੜੀ ਸਰਕਾਰਾਂ ਛਾੜ ਰੋਣ ਤਾਂ ਤਰਕਾਰੀ ਤੋੜ ਦੇ ਸਰ ਦਾ ਹਾਲ ਹੈ ਮੈਨੂੰ ਲੱਗਦਾ ਇਹ ਤਾਂ ਮਾੜੀ ਸਰਕਾਰ ਮੈਨੂੰ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ 'ਚ ਵੀ ਨਹੀਂ ਬਣਾ ਸਕਦਾ ਇਹਨਾਂ ਨੂੰ ਤਾਂ ਫਿਕਰ ਹੀ ਨਹੀਂ ਲੋਕਾਂ ਤਾਂ ਲੱਗਿਆ ਆਪਣੀ ਸ਼ਕਲ ਦਿਖਾਉਣ ਵਾਸਤੇ ਘੱਟੋ ਘੱਟ ਹਜ਼ਾਰ ਕਰੋੜ ਲਾਉਂਦਾ ਹੈ ਕੋਈ ਕੰਦ ਨਹੀਂ ਛੱਡੀ ਆਇਓ ਭਗਵਾਨ ਧੰਨ ਕੋਈ ਸੜਕ ਨਹੀਂ ਛੱਡੀ ਝੂਠ ਤੇ ਝੂਠ ਉਹ ਸੋਚੀ ਜਾਂਦਾ ਫੋਟੋ ਲਾ ਲਾ ਕੇ ਮੈਂ ਕਿਹਾ ਜਿਹੜੇ ਫੋਟੋ ਇੰਨੇ ਲੋਕੀ ਦੁਖੀ ਹੋਏ ਪੈ ਤਰੀ ਫੋਟੋ ਤੋਂ ਹਰੇਕ ਤਾਂ ਆਇਆ ਹੰਤੋਂ ਈੜੇ ਇੱਕ ਮੁੱਛੇ 2000 ਮਹੀਨੇ ਦਾ ਫਿਰ ਸਾਰੇ ਛਿੱਤਰ ਮਾਰਿਆ ਕਰਨੇ ਫੋਟੋ ਇਸ ਕਰਕੇ ਗੁਰੂ ਅਰਜਨ ਵੈਨਤੀ ਕਰਦਾ ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਆ ਮੈਨੂੰ ਤੁਹਾਡੇ ਤੇ ਮਾਣਾ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਕਿਹਾ ਸੀ ਕਿ ਮੌਕਾ ਕਿਤੇ ਆ ਜੇ ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ ਤੁਹਾਨੂੰ ਐ ਜਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ ਐਜੇ ਤੁਹਾਨੂੰ ਜਿਹੜੀ ਕਿਸੇ ਚੀਜ਼ ਦੀ ਕਮੀ ਰਹਿਣੀ ਨਹੀਂ ਦੇਣਾ ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਨਾ ਅੱਜ ਲਾਲਬਾਜ ਜਾ ਕੇ ਦੇਖ ਲੋ ਉਹ ਉਹ ਜੇ ਬਣਾ ਦੂ ਸਾਰਾ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੰਨੇ ਠੱਗੀ ਠੋਰੀ ਕੀਤੀ ਹੈ ਕੋਈ ਲੱਪਣੇ ਨਹੀਂ ਮਤਮਾਜ ਦੋ ਜਿੰਨੇ ਇਹਨਾਂ ਨੇ ਠੱਗੀ ਕੀਤੀ ਹੈ ਸੋ ਮੈਂ ਆਈ ਬੇਨਤੀ ਕਰਦਾ ਹਾਂ ਸਾਰਿਆਂ ਨੂੰ ਹੁਣ ਟੜੇ ਬੰਦੀ ਛੱਡ ਦਿਓ ਕੁਛ ਮਰਜ਼ੀ ਛੱਡ ਦਿਓ ਗਲਤੀ ਨਾ ਹੋਣੀ ਕਰਿਓ ਕਿਤੇ ਅੱਤਜਰਬੇ ਕਰਨੇ ਛੱਡ ਦਿਓ ਕਿਉਂਕਿ ਤਜਰਬਿਆਂ ਨਹੀਂ ਮਰਿਆ ਅਕਾਲੀ ਦਲ ਆਪਣੀ ਮਾਂ ਪਾਰਟੀ ਐ ਕੌਮ ਦੀ ਜਥੇਬੰਦੀ ਐ ਪੰਜਾਬ ਦੀ ਜਥੇਬੰਦੀ ਐ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਐ ਝਾੜੂ ਵਾਲਿਆਂ ਦੇ ਵੀ ਜਿਉਣਾ ਮਰਨਾ ਤੁਹਾਡੇ ਵਾਸਤੇ ਨਾ ਕਾਂਗਰਸ ਨੇ ਸਾਡੀ ਸੋਚ ਸਾਡਾ ਨਿਸ਼ਾਨਾ ਪੰਜਾਬ ਐ ਹਰ ਲੜਾਈ ਪੰਜਾਬ ਦੀ ਲੜਨ ਨੂੰ ਤਿਆਰ ਐ ਜਾਨ ਦੇਣ ਨੂੰ ਤਿਆਰ ਐ ਪੰਜਾਬ ਵਾਸਤੇ ਕੌਮ ਵਾਸਤੇ ਅੱਜ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਅਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ ਜਿਹੜੇ ਮੁਲਖ ਦੀ ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ ਉਹਦੇ ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰ ਲੱਤਾ ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਕਮਜ਼ੋਰ ਕਰਾਇਆ ਅੱਜ ਤੁਹਾਡੇ ਗੁਰੂ ਘਰਾਂ ਦੇ ਕਬਜ਼ਾ ਕਰ ਗਏ ਤਦ ਹਜ਼ੂਰ ਸਾਹਿਬ ਦੀ ਜਿੱਦੇ ਹੁਣ ਸਿੱਖ ਕੌਮ ਦੀ ਮੈਨੇਜਮੈਂਟ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ ਤਦ ਪਟਨਾ ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ ਦਿੱਲੀ ਕੁردوਵਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਲੈ ਗਈ ਐਸਜੀਪੀਸੀ ਥੋੜੀ ਤੋੜ ਕੇ ਹਰਿਆਣਾ ਅਲੱਗ ਕਰਦਾ ਤੇ ਉੱਤੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀਗਾ ਤਾਂ ਮਸਾ ਬਚਾਇਆ ਐਸਜੀਪੀਸੀ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਕਰਿਆ ਕਿ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ ਇੰਨਾ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ ਦੇਖੋ ਇੱਥੋਂ ਤੱਕ ਚਲੇ ਗਏ ਮੈਨੂੰ ਗੋਲੀ ਮਾਰਨ ਤੱਕ ਆ ਗਏ ਸੀ ਪਰ ਰੱਬ ਨੇ ਜਿੱਥੇ ਜੀਣਾ ਪ੍ਰਮਾਤਮਾ ਨੇ ਹੁਣ ਕੋਈ ਫਿਕਰ ਨਹੀਂ ਐਡੀ ਸਾਜ਼ਿਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ ਪਰ ਕਾਮਯਾਬ ਨਹੀਂ ਹੋਣ ਦਿੱਤਾ ਪ੍ਰਮਾਤਮਾ ਨੇ ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸਰਕਾਰਾਂ ਦੇ ਰੁਲਦੇ ਫਿਰਦੇ ਆ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਭਦੀ ਐਨਾ ਸੱਚ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਭਦੀ ਇਲੈਕਸ਼ਨ ਹੈ ਇਹਨੇ ਅਗਲੀ ਸਰਕਾਰ ਦਾ ਫੈਸਲਾ ਕਰਨਾ ਹੈ ਇਸ ਇਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਨੂੰ ਤਕੜਾ ਕਰਕੇ ਆਈ ਜਥੇਬੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਊਗੀ ਪੰਜਾਬ ਨੂੰ ਅੱਗੇ ਲੈ ਜਾਊਗੀ ਤੇ ਤੁਹਾਡੀ ਪੰਜਾਬ ਦੀ ਝੰਡਾ ਚੁਲਣ ਵਾਪਸ ਲਾਊਗੀ ਤੇ ਆ ਜਿੰਨੇ 10 ਸਾਲ ਚ ਕਮੀਆਂ ਉਹ ਸਾਰੀਆਂ ਇੱਕ ਅਖਾਲੀ ਦਲ ਵਾਦਾ ਕਰਦਾ ਤੁਹਾਡਾ ਪੂਰੇ ਕਰੂੰਗਾ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਮੁਜੀ ਕਾਲੀ ਦਲ ਦੀ ਲੀਡਰਸ਼ਿਪ ਬੈਠੀ ਹੈ ਸਾਰਿਆਂ ਨੂੰ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਕੀ ਫਤਿਹ ਨੋਨੀ ਮਾਨ ਜੀ ਦੇ ਬੋਬੀ ਮਾਨ ਜੀ ਦੋਨੋਂ ਹੀ ਇਹਨਾਂ ਨੇ ਝੂਠੇ ਕੇਸ ਪਾ ਕੇ ਉਹਨਾਂ ਨੂੰ ਅੰਦਰ ਭੇਜਿਆ ਆ ਇੱਕ ਹੈ ਜਿਆ ਪਰਿਵਾਰ ਹੈ ਜਿਹੜਾ ਵਰਕਰਾਂ ਨਾਲ ਖੜਦਾ ਹੈ ਤੇ ਕਾਲੀ ਦਲ ਦਾ ਵਫਾਦਾਰ ਹੈ ਐਮਪੀ ਸਾਹਿਬ ਸਰ ਜ਼ੋਰਾ ਸਿੰਘ ਮਾਨ ਮੇਰੇ ਪਿਤਾ ਬਾਦਲ ਸਾਹਿਬ ਦੇ ਸਭ ਤੋਂ ਨਜ਼ਦੀਕੀ ਸਾਥੀ ਉਸ ਸਮੇਂ ਜਦੋਂ ਬਹੁਤ ਬੁਰਾ ਦੌਰ ਸੀ ਨਾਲ ਬੰਦੇ ਹੁੰਦੇ ਸੀ ਬਦੂਖ ਲੈ ਕੇ ਜਦੋਂ ਲੋਕੀ ਡਰਦੇ ਹੁੰਦੇ ਸੀ ਪਤਾ ਨਹੀਂ ਕਿਹੜੇ ਕੋਈ ਕਰਦਾ ਰਹਾ ਆਸ ਹੀ ਰਿਸ਼ਤਾ ਤੇ ਉਹ ਵੀ ਰਿਸ਼ਤਾ ਪੀੜੀ ਤੇ ਪੀੜੀ ਚੱਲੀ ਜਾਂਦਾ ਹੈ ਉਹ ਨੋਨੀ ਤੇ ਬੋਬੀ ਜਮਾਂ ਭਰਾਵਾ ਮੰਗੂਆਂ ਸਾਰਾ ਪਰਿਵਾਰ ਹੀ ਭਰਾਵਾ ਮੰਗੂਆਂ ਇਹਨਾਂ ਨਾਲ ਜੋ ਤੱਕਾ ਹੋਇਆ ਤੇ ਜਿਹਨੇ ਕੀਤਾ ਹੁਣ ਤਾਂ 7-8 ਮਹੀਨੇ ਰਹਿ ਗਏ ਬੋਲੋ ਇਸਾਨ ਹੇ ਪਰਮਾਤਮਾ ਮੇਰ ਕਰਨ ਥੋੜਾ ਸਾਥ ਹੋਏ ਸਰਕਾਰ ਤੁਸੀਂ ਆਪਣੀ ਲੈ ਆਓ ਮੈਂ ਇਹਨਾ ਕਹਿਣਾ ਚਾਹਣਾ ਗੁਰੂ ਜੀ ਸਰ ਹਾ ਹੈਲੋ ਉਹਨੇ ਜਿਹੜੇ 2-4 ਹਜ਼ਾਰ ਵਾਲੀ ਕਸਰ ਜੀ ਕਰਦੇ ਹੋ ਨਹੀਂ ਘਾੜ ਕਰ ਆ ਪਤਾ ਨਹੀਂ ਜਮਾ ਨੇੜੇ-ਵੇੜੇ ਲਿਆ ਕੇ ਨਾ ਹੋਂਦ ਤਾਂ ਛੱਡ 10-20 ਹਜ਼ਾਰ ਦੀ ਲਾਓ ਵਧੀਆ ਮੰਤਰੀ ਬਣਾ ਕੇ ਉਹਨੂੰ ਭੇਜਾਂਗੇ ਇੱਥੇ ਥੋੜੀ ਸੇਵਾ ਕਰਿਆ ਕਰੋ ਬੋਲੇ ਸੋਨਿਹਾਰ ਜੈਕਾਰਾ ਅੱਜ ਲੋੜ ਹੈ ਪੰਜਾਬ ਨੂੰ ਬਚਾਉਂਦੀ ਖਲਾਅ ਦੇਖੋ ਕੀ ਬਣੇ ਪਏ ਮੈਂ ਥੋੜੇ ਦਿਨ ਪਹਿਲੇ ਬੈਠਾ ਸੋਚੀ ਜਾਂਦਾ ਸੀ ਕਿ ਪਿਛਲੇ 60 ਸਾਲਾਂ 'ਚ ਕਿਹੜੇ ਮੁੱਖ ਮੰਤਰੀ ਬਣੇ ਐ ਤੇ ਉਹਨਾਂ ਨੇ ਕੀ ਕੀਤਾ ਫਿਰ ਮਾ ਜਲ ਲੱਗ ਗਿਆ ਇੱਕ ਮੁੱਖ ਮੰਤਰੀ ਜਾਨੀ ਜ਼ੈਲ ਸਿੰਘ ਬਣੇ ਕਿਸੇ ਨੂੰ ਨਹੀਂ ਪਤਾ ਉਹਨਾਂ ਨੇ ਕੀ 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 ਦੇਣ ਹੈ ਉਹਨਾਂ ਦੇ ਪੰਜਾਬ ਨੂੰ ਕੋਈ ਕਿਹੜਾ ਪੁਲ ਬਣਾਇਆ ਕਿਹੜੀ ਸੜਕ ਬਣੀ ਕੁਝ ਵੀ ਨਹੀਂ ਪਤਾ ਨਾ ਕੋਈ ਕੀਤਾ ਦਰਬਾਰਾ ਸਿੰਘ ਬਣੇ 5 ਸਾਲ ਕਾਂਗਰਸ ਦੇ ਭਗਤ ਸਿੰਘ ਬਣੇ 5 ਸਾਲ ਕਾਂਗਰਸ ਦਾ ਕੈਪਟਨ ਅਮਰਿੰਦਰ ਸਿੰਘ 10 ਸਾਲ ਬਣਿਆ ਕਾਂਗਰਸ ਕਾਂਗਰਸ ਦਾ ਜਿਵੇਂ ਆਏ ਸੀ ਤਾਂ ਉਵੇਂ ਹੀ ਚਲੇ ਗਏ ਦਕਾਨੀ ਥੋੜਿਆ ਕੱਲਾ ਰਾਜ ਕਰਨ ਵਾਸਤੇ ਆਉਂਦੇ ਐ ਪੰਜ ਸਾਲ ਐਸ਼ ਕਰਨ ਵਾਸਤੇ ਆਉਂਦੇ ਲੁੱਟਣ ਆਉਂਦੇ ਐ ਤੇ ਹੁਣ ਆਲਾ ਤਾਂ ਜਮੇ ਪਾਗਲਾ ਹੈ ਹੈ ਐਨ ਤੇ ਕਿਹੜਾ ਸ਼ਰਮ ਆਉਂਦੀ ਐ ਕਿ ਮੁੱਖ ਮੰਤਰੀ ਐ ਤੁਸੀਂ ਦੇਖ ਲਓ 30 ਸਾਲ ਆਏ ਐ ਮੁੱਖ ਮੰਤਰੀ ਜੀ ਪੰਜ ਐਸ਼ੇ ਤੇ ਇੱਕ ਉਹਨਾਂ ਦਾ ਮੁਕਾਬਲਾ ਵੱਡੇ ਬਾਦਲ ਸਾਹਿਬ ਜਿਹੜੇ 22 ਸਾਲ ਰਹੇ ਪੰਜ ਔਰ ਮੁੱਖ ਮੰਤਰੀ ਬਏ ਮੈਂ ਕਿਤੇ ਕਿਤੇ ਸੋਚਦਾ ਹੁੰਨਾ ਜੇ ਬਾਪੂ ਬਾਦਲ ਸਿਆਸਤ ਚ ਨਾ ਆਉਂਦੇ ਤੇ ਐ ਜਿਹੜੇ 6 ਆਏ ਸੀ ਐ ਜਿਹੇ 4 ਖੋਰ ਆ ਜਾਂਦੇ ਐ ਮੰਗ ਜਣਾ ਸੀ ਕਿਹਨੇ ਟਿਊਬਲ ਕਨੈਕਸ਼ਨ ਦੇਣੇ ਸੀ ਸਾਨੂੰ ਕਿਹਨੇ ਮੁਕੇ ਦੇਣੇ ਸੀ ਕਿਹਨੇ ਪੱਕੇ ਖਾਲੇ ਬਣਾਉਣੇ ਸੀ ਕਿਹਨੇ ਬਾਰਡਰ ਤੇ ਜ਼ਮੀਨਾਂ ਦੇਣੀਆਂ ਸੀ ਕਿਹਨੇ ਆਟਾ ਤਲ ਦੇਣਾ ਸੀ ਕਿਹਨੇ ਸ਼ਕਨ ਦੇਣਾ ਸੀ ਕਿਹਨੇ ਪੈਨਸ਼ਨ ਦੇਣਾ ਸੀ ਇਹਨੇ ਸਾਨੂੰ ਐਮਐਸਪੀ ਲੈ ਆਉਣੀ ਸੀ ਥੋੜੀਆਂ ਪਿੰਡਾਂ 'ਚ ਮੰਡੀਆਂ ਬਣਾਉਣੀਆਂ ਸੀ ਇੱਕੋ ਜਿਹਾ ਬੰਦਾ ਜਿਹਨੇ ਸਾਰਾ ਕੁਝ ਕੀਤਾ ਐ ਤੁਸੀਂ ਕੱਲ ਦੇਖ ਲਓ ਜਦੋਂ ਉਹ ਆਉਂਦੇ ਸਰਕਾਰ ਤੁਸੀਂ ਉਹ ਬੰਦੀ ਉਹਨਾਂ ਦਾ ਨਿਸ਼ਾਨਾ ਰਾਜ ਕਰਨਾ ਨਹੀਂ ਸੀ ਉਹਨਾਂ ਸੀ ਕੰਨਾ ਸੇਵਾ ਕਰਨਾ ਸਵੇਰੇ 4 ਵਜੇ ਤੋਂ ਲੈ ਕੇ ਰਾਤ ਦੇ 12 ਵਜੇ ਕਿਸੇ ਨਾ ਕਿਸੇ ਪਿੰਡ 'ਚ ਸ਼ਹਿਰ 'ਚ ਮੰਡੀ 'ਚ ਹੁੰਦੇ ਦੱਸੋ ਕੀ ਚਾਹੀਦਾ ਦੱਸੋ ਕੀ ਕਰਨਾ ਹੈ ਤੁਸੀਂ ਜਿੰਨੀ ਡਵੈਲਪਮੈਂਟ ਹੈ ਜਿੰਨੀ ਡਵੈਲਪਮੈਂਟ ਹੈ ਉਹ ਤੋਂ ਹੀ ਹੋਈ ਹੈ ਜਦੋਂ ਕਾਲੀ ਸਰਕਾਰ ਆਉਂਦੀ ਹੈ ਇੱਕ ਨਿਸ਼ਾਨੀ ਥੋੜੀ ਕਿਸੇ ਦਿਨੀ ਹੈ ਆ ਸਾਰੇ ਦੂਜੇ ਐਮਐਲਏ ਬਣਨ ਵਾਸਤੇ ਗਨਮੈਨ ਲੈਣ ਵਾਸਤੇ ਚੇਅਰਮੈਨੀਆਂ ਲੈਣ ਵਾਸਤੇ ਮੰਤਰੀ ਬਣਨ ਵਾਸਤੇ ਆਉਂਦੇ ਆ ਜੇ ਮੰਤਰੀ ਬਣ ਜਾਣਗੇ ਹੋਰ ਠਗੀ ਢੋਰੀ ਮਾਰਾਂਗੇ ਆ ਜਿਹੜੀ ਸਰਕਾਰ ਆ ਝਾੜਵਾਣ ਤਾਂ ਤਰਕਾੜੀ ਤੋੜਦੇ ਸੇ ਦੇ ਲਾਹ ਮੈਨ ਲੱਗਦਾ ਇਹ ਤਾਂ ਮਾੜੀ ਸਰਕਾਰ ਮੈਨ ਲੱਗਦਾ ਪੂਰੇ ਹਿੰਦੁਸਤਾਨੀ ਦੁਨੀਆ ਜ ਵੀ ਨਹੀਂ ਬਣਾ ਸਕਦਾ ਇਹਨਾਂ ਨੂੰ ਤਾਂ ਫਿਕਰ ਹੀ ਨਹੀਂ ਲੋਕਾਂ ਤਾਂ ਲੱਗੇ ਆਪਨੀ ਸ਼ਕਲ ਦਿਖਾਉਣ ਵਾਸਤੇ ਘੱਟੋ ਘੱਟ ਹਜ਼ਾਰ ਕਰੋੜ ਲਾਉਂਦਾ ਕੋਈ ਕੰਦ ਨਹੀਂ ਛੱਡੀ ਆਜੋ ਭਗਵਾਨ ਦਵਾਨ ਕੋਈ ਸੜਕ ਨਹੀਂ ਛੱਡੀ ਝੂਠ ਤੇ ਝੂਠ ਉਹ ਸੋਚੀ ਜਾਂਦਾ ਹੈ ਫੋਟੋ ਲਾ ਲਾ ਕੇ ਮੈਂ ਕਹਿੰਨਾ ਜਿਹੜੀ ਫੋਟੋ ਐ ਨੇ ਲੋਕੀ ਦੁਖੀ ਹੋਏ ਪੈ ਤਰੀ ਫੋਟੋ ਤੋਂ ਹਰੇਕ ਤਾਂ ਆਇਆ ਹੰਦੋਂ ਣੀੜੇ ਇੱਕ ਮੁਛੇ 2000 ਮਹੀਨੇ ਦਾ ਫਿਰ ਸਾਰੇ ਛੇਤਰ ਮਾਰਿਆ ਕਰਨੇ ਫੋਟੋ ਇਸ ਕਰਕੇ ਗੁਰੂ ਅਰਜਨ ਵੇਨਤੀ ਕਰਦਾ ਦੇਖੋ ਬਹੁਤ ਆਪਾਂ ਪਿੱਛੇ ਰਹਿ ਗਏ ਮੈਨੂੰ ਤੁਹਾਡੇ ਤੇ ਮਾਣਾ ਕਿਉਂਕਿ ਤੁਸੀਂ ਮੈਨੂੰ ਪਾਰਲੀਮੈਂਟ ਦਾ ਮੌਕਾ ਦਿੱਤਾ ਤੇ ਮੈਂ ਤੁਹਾਨੂੰ ਉਦੋਂ ਕਿਹਾ ਸੀ ਕਿ ਮੌਕਾ ਕਿਤੇ ਆ ਜੇ ਆ ਜਿਹੜਾ ਫਿਰੋਜ਼ਪੁਰ ਪਾਰਲੀਮੈਂਟ ਹੈ ਤੁਹਾਨੂੰ ਐ ਜਾ ਨਜ਼ਾਰਾ ਲਿਆ ਕੇ ਦਿਖਾ ਦੂੰਗਾ ਐ ਜੇ ਤੁਹਾਨੂੰ ਜਿਹੜੀ ਕਿਸੇ ਚੀਜ਼ ਦੀ ਕਮੀ ਰਹਿਣੀ ਨਹੀਂ ਦੇਣਾ ਨਾਲੇ ਤੁਹਾਨੂੰ ਪਤਾ ਮੇਰੇ ਕੰਮ ਕਰਨ ਦਾ ਤਰੀਕਾ ਪਤਾ ਹੈ ਨਾ ਅੱਜ ਲਾਲਬਾਜ ਜਾ ਕੇ ਦੇਖ ਲੋ ਹੁਣ ਉਹ ਜੇ ਬਣਾ ਦੂੰ ਸਾਰ ਬੋਲੇ ਸੋ ਨਿਹਾਲ ਸਤਿ ਸ੍ਰੀ ਅਕਾਲ ਜਿੰਨੇ ਠੱਗੀ ਠੋਰੀ ਕੀਤੀ ਹੈ ਕੋਈ ਲੱਪਣੇ ਨਹੀਂ ਮਤ ਮਾਜ ਦੋ ਜਿੰਨੇ ਇਹਨਾਂ ਨੇ ਠੱਗੀ ਕੀਤੀ ਹੈ ਤੋ ਮੈਂ ਆਈ ਬੇਨਤੀ ਕਰਦਾ ਸਾਰਿਆਂ ਨੂੰ ਹੁਣ ਟੜੇਬੰਦੀ ਛੱਡ ਦਿਓ ਕੁਛ ਮਰਜ਼ੀ ਛੱਡ ਦਿਓ ਗਲਤੀ ਨਾ ਹੋਣੀ ਕਰਿਓ ਕਿਤੇ ਅ ਤਜਰਬੇ ਕਰਨੇ ਛੱਡ ਦਿਓ ਕਿਉਂਕਿ ਤਜਰਬਿਆਂ ਨਹੀਂ ਮਰਿਆ ਅਕਾਲੀ ਦਲ ਆਪਣੀ ਮਾਂ ਪਾਰਟੀ ਹੈ ਕੌਮ ਦੀ ਜਥੇਬੰਦੀ ਹੈ ਪੰਜਾਬ ਦੀ ਜਥੇਬੰਦੀ ਹੈ ਅਸੀਂ ਜਿਉਣਾ ਮਰਨਾ ਤੁਹਾਡੇ ਵਾਸਤੇ ਹੈ ਝਾੜੂ ਵਾਲੇ ਨੇ ਵੀ ਜਿਉਣਾ ਮਰਨਾ ਤੁਹਾਡੇ ਵਾਸਤੇ ਨਾ ਕਾਂਗਰਸ ਨੇ ਸਾਡੀ ਸੋਚ ਸਾਡਾ ਨਿਸ਼ਾਨਾ ਪੰਜਾਬ ਹੈ ਹਰ ਲੜਾਈ ਪੰਜਾਬ ਦੀ ਲੜਨ ਨੂੰ ਤਿਆਰ ਹੈ ਜਾਨ ਦੇਣ ਨੂੰ ਤਿਆਰ ਹੈ ਪੰਜਾਬ ਵਾਸਤੇ ਕੌਮ ਵਾਸਤੇ ਆ ਜਿਹੜਾ ਆਪਾਂ ਕਮਜ਼ੋਰ ਕਰਤਾ ਨਾ ਆਪਣੇ ਕਾਲੀ ਦਲ ਨੂੰ ਪਿਛਲੇ 10 ਸਾਲਾਂ 'ਚ ਸਭ ਤੋਂ ਵੱਡਾ ਨੁਕਸਾਨ ਆਪਣਾ ਹੋ ਗਿਆ ਨਾ ਜਿਹੜੇ ਮੁਲਕ ਦੀ ਜਿਹੜੇ ਸੂਬੇ ਦੀ ਫੌਜ ਖਤਮ ਹੋ ਜੇ ਜਾਂ ਕਮਜ਼ੋਰ ਹੋ ਜੇ ਉਹਦੇ ਜਿਹੜਾ ਆਉਂਦਾ ਉਹਦੇ ਤੇ ਹਮਲਾ ਕਰ ਲੱਤਾ ਤੁਸੀਂ ਦੇਖ ਲਓ ਤੁਸੀਂ ਕਾਲੀ ਦਲ ਕਮਜ਼ੋਰ ਕਰਾਇਆ ਅੱਜ ਤੁਹਾਡੇ ਗੁਰੂ ਘਰਾਂ ਤੇ ਕਬਜ਼ਾ ਕਰ ਗਏ ਆ ਤਤ ਹਜ਼ੂਰ ਸਾਹਿਬ ਦੀ ਜਿੱਦੇ ਹੁਣ ਸਿੱਖ ਕੌਮ ਦੀ ਮੈਨੇਜਮੈਂਟ ਨਹੀਂ ਹੈ ਮਹਾਰਾਸ਼ਟਰ ਸਰਕਾਰ ਨੇ ਕੰਟਰੋਲ ਲੈ ਲਿਆ ਤਤ ਪਟਨਾ ਸਾਹਿਬ ਦਾ ਬਿਹਾਰ ਸਰਕਾਰ ਨੇ ਕੰਟਰੋਲ ਲੈ ਲਿਆ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਦਿੱਲੀ ਸਰਕਾਰ ਲੈ ਗਈ ਐਸਜੀਪੀਸੀ ਥੋੜੀ ਤੋੜ ਕੇ ਹਰਿਆਣਾ ਅਲੱਗ ਕਰਦਾ ਤੇ ਉੱਤੇ ਹਰਿਆਣਾ ਮੁੱਖ ਮੰਤਰੀ ਫੈਸਲਾ ਕਰਦਾ ਤੇ ਅਕਾਲ ਤਖਤ ਸਾਹਿਬ ਤੇ ਵੀ ਕੰਟਰੋਲ ਕਰਨ ਨੂੰ ਆਈ ਸੀਗਾ ਤਾਂ ਮਸਾ ਬਚਾਇਆ ਐਸਜੀਪੀਸੀ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਕਰਿਆ ਕੀ ਜੇਕ ਪੰਜਾਬ ਤੇ ਕਬਜ਼ਾ ਕਰਨਾ ਹੈ ਤੇ ਕਾਲੀ ਦਲ ਨੂੰ ਖਤਮ ਕਰਨਾ ਪੈਣਾ ਹੈ ਇਹਨਾਂ ਦਾ ਨਿਸ਼ਾਨਾ ਇੱਕੋ ਹੀ ਰਿਹਾ ਕਿ ਬਾਦਲ ਨਾ ਖਤਮ ਕਰ ਦਿਓ ਦੇਖੋ ਇੱਥੋਂ ਤੱਕ ਚਲੇ ਗਏ ਮੈਨੂੰ ਗੋਲੀ ਮਾਰਨ ਤੱਕ ਚ ਆ ਗਈ ਸੀ ਪਰ ਰੱਬ ਨੇ ਜਿੱਥੇ ਜੀਦਾ ਪ੍ਰਮਾਤਮਾ ਨੇ ਹੁਣ ਕੋਈ ਫਿਕਰ ਨਹੀਂ ਐਡੀ ਸਾਜ਼ਿਸ਼ ਅਕਾਲੀ ਦਲ ਕੌਮ ਦੀ ਲੀਡਰਸ਼ਿਪ ਖਤਮ ਕਰਨ ਵਾਸਤੇ ਇਹਨਾਂ ਨੇ ਸ਼ੁਰੂ ਕੀਤੀ ਔਰ ਕਾਮਯਾਬ ਨਹੀਂ ਹੋਣ ਦਿੱਤਾ ਪਰਮਾਤਮਾ ਨੇ ਤੇ ਜਿਹੜੇ ਖਤਮ ਕਰਨ ਨੂੰ ਫਿਰਦੇ ਸੀ ਉਹ ਅੱਜ ਸਰਕਾਰਾਂ ਦੇ ਰੁਲਦੇ ਫਿਰਦੇ ਐਸ ਕਰਕੇ ਮੈਂ ਬੇਨਤੀ ਕਰਨਾ ਹੈ ਸਾਰਿਆਂ ਨੂੰ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਧਿਆ ਦਾ ਸੱਚ ਹੋ ਗਿਆ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਧਿਆ ਇਲੈਕਸ਼ਨ ਹੈ ਇਹਨੇ ਅਗਲੀ ਸਰਕਾਰ ਦਾ ਫੈਸਲਾ ਕਰਨਾ ਹੈ ਇਸ ਇਲੈਕਸ਼ਨ ਨੇ ਦਿਖਾ ਦਿਓ ਸਾਰਿਆਂ ਨੂੰ ਕਿ ਆਪਾਂ ਵਾਪਸ ਆਪਣੀ ਕੌਮ ਦੀ ਜਥੇਬੰਦੀ ਪੰਜਾਬ ਦੀ ਜਥੇਬੰਦੀ ਨੂੰ ਟਕੜਾ ਕਰਕੇ ਆਈ ਜਥੇਬੰਦੀ ਹੈ ਜਿਹੜੇ ਤੁਹਾਡੇ ਪਿੰਡਾਂ ਨੂੰ ਅੱਗੇ ਲੈ ਕੇ ਜਾਊਗੀ ਪੰਜਾਬ ਨੂੰ ਅੱਗੇ ਲੈ ਜਾਊਗੀ ਤੇ ਤੁਹਾਡੀ ਪੰਜਾਬ ਦੀ ਝੰਡਾ ਚੁਲਣ ਵਾਪਸ